ਵਾਲੇ ਵੀਰ ਧਿਆਨ ਦਾ ਡਿਸਪਲੇ ਕੀਤਾ ਜਾਊਗਾ।
ਨਹੀਂ ਪਤਾ ਦੋਸਤੋ। ਦੇਖੋ ਬਈ ਪੂਰਾ ਇੱਧਰ ਦੇਖੋ ਹਾਈਟ ਪੂਰਾ ਚਰਚਾ ਦੇ ਵਿੱਚ ਹੈ ਜਿਹੜੇ ਲਾਈਵ ਨੂੰ ਮਿੱਤਰੋ ਲਾਸਟ ਤੱਕ ਦੇਖ।
ਓਨਰ ਦਾ ਨੇਮ ਬੋਲਿਆ ਜਾਊਗਾ, ਉਹ ਵੀਰ ਵਾਰੀ ਵਾਰੀ ਨਾਲ।
ਮੱਖੀ ਨਹੀਂ ਤਿਲਕਦੀ ਹਨਾ, ਉਹ ਗੱਲ ਆ ਵੀ ਮੱਖੀ ਕਹਿੰਦੀ ਸੌ ਵਾਰੀ ਸੋਚਦੀ ਆ ਵੀ ਅਸੀਂ ਮੱਝ ਦੇ ਪਿੰਡ। ਦੋਸਤੋ ਉਹ ਜੱਜ ਸਾਹਿਬਾਨ ਖੜੇ ਉਧਰ ਪੂਰੇ ਵਿਚਾਰਧਾਰਾ ਕਰੀ ਜਾਂਦੇ ਆਪਦੇ ਹਨਾ ਵੀ ਕਿਹੜੀ ਨੂੰ ਫਸਟ ਕੱਢੀਏ ਕਿਹੜੀ ਨੂੰ ਨਹੀਂ। ਤਾਂ ਮਾਮਲਾ ਕਹਿੰਦੇ ਵੀ ਪੂਰਾ ਉਲਝਿਆ ਹੋਇਆ ਜਿਹੜਾ ਕੀ ਹੈ ਸੱਜਣੋ। ਤਾਂ ਯੂਟਿਊਬਰ ਵੀਰ ਵੀ ਇੱਥੇ ਬਹੁਤ ਪਹੁੰਚੇ ਹੋਏ ਆ। ਇਹ ਲਾਈਵ ਆਪਾਂ ਮਿੱਤਰੋ ਇੱਥੇ ਥੋੜੇ ਸਮੇਂ ਦਾ ਕਰਾਂਗੇ ਤਾਂ ਦਿਖਾਵਾਂਗੇ, ਵੀਡੀਓ ਲਿਆਵਾਂਗੇ। ਮੈਂ ਸੋਚਿਆ ਵੀ ਆਪਾਂ ਵੀ ਪਸ਼ੂ ਪਾਲਣ ਦੀਆਂ ਵੀਡੀਓ ਕਰਦੇ ਰਹਿੰਦੇ ਆ, ਵੀ ਤੁਹਾਡੇ ਨਾਲ ਜ਼ਰੂਰ ਲਾਈਵ ਕਰੀਏ ਤੇ ਦਿਖਾਈਏ ਵੀ ਕੀ ਵਿਊ ਹੁੰਦਾ ਨਾ, ਕਿਹੜੇ ਨੂੰ ਇਹ ਟੌਪ ਗਿਣਦੇ ਆ। ਹੁਣ ਲਓ ਜੀ ਮੱਖੀ ਨਹੀਂ ਬੈਠਣ ਦਿੰਦੇ। ਅੱਗੇ ਉਹ ਅਨਾਉਂਸਮੈਂਟ ਕਰੀ ਆਉਂਦਾ ਸੀ ਵੀਰ, ਕਹਿੰਦਾ ਬਾਈ ਕਿਲੋ ਤਕਰੀਬਨ ਦੁੱਧ ਦਾ ਜਿਹੜਾ ਨੰਬਰ ਵੀ ਲੱਗਿਆ ਹੋਇਆ ਨਾ ਚਾਰ ਸੌ ਛਿਆਸੀ। ਲਓ ਵੀ ਮਿੱਤਰੋ ਇੱਧਰ ਘੋੜਿਆਂ ਵਾਲੇ ਵੀਰ, ਘੋੜਿਆਂ ਵਾਲੇ ਵੀਰ ਮੱਝਾਂ ਵਾਲੇ ਮੇਲੇ ਤੇ ਤਾਂ ਸ਼ਾਨ ਵਧਾ ਰੱਖੀ ਇਹਨਾਂ ਨੇ ਆ ਕੇ ਇੱਥੇ ਪਹੁੰਚ ਕੇ। ਤਾਂ ਕੁਝ ਜ਼ਿਆਦਾ ਨਹੀਂ ਖਾਸ ਜੇ। ਵੇਖੋ ਜੀ ਹਾਈਟ ਨਾ, ਬਾਕੀ ਹਾਈਟ ਨਾ, ਬਾਕੀ ਸਫਾਈ ਦੇਖੋ, ਸਫਾਈ ਦੇਖੋ ਕੀਤੀ ਹੋਈ, ਬਾਲ ਬੂਲ ਪਿੰਡ ਤੋਂ ਸਾਫ਼ ਕੀਤੇ ਹੋਏ ਆ ਜੀ ਪੂਰੇ। ਤਾਂ ਮਿੱਤਰੋ ਇਹ ਲਾਈਵ ਦੇ ਉੱਤੇ ਤੁਹਾਨੂੰ ਦਿਖਾਈ ਜਾਂਦੇ ਆ। ਅੱਜ ਸ੍ਰੀ ਗੰਗਾਨਗਰ ਮੇਲਿਆਂ ਦੇ ਵਿੱਚ ਅਕਸਰ ਹੀ ਪੁੱਜਦੇ ਆ, ਆਉਂਦੇ ਰਹਿੰਦੇ ਆ। ਤਾਂ ਸੋਚਿਆ ਵੀ ਰਾਜਸਥਾਨ ਦੇ ਵਿੱਚ ਕਿਉਂ ਨਾ ਦਿਖਾਇਆ ਜਾਵੇ ਤੁਹਾਨੂੰ ਮਾਹੌਲ। ਜਿਹੜੀ ਮਿੱਤਰੋ ਇਹ ਮਸ਼ੀਨ ਆ ਨਾ ਸਪੈਸ਼ਲ।